ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਤੁਸੀਂ ਬਹੁਤ ਜ਼ਿਆਦਾ ਵਧੀਆ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ collection ਰਹੂਗੀ ਨਾ, ਜਿਹੜੇ ਆਪਣੇ ਕੋਲੇ ਕਿਸੇ ਨਾਲ ਦੇ ਦੋ ਸੂਟ ਰਹਿ ਰਹੇ ਨੇ, ਕਿਸੇ ਦਾ ਇੱਕ ਸੂਟ ਹੈ, ਸੋਲੋ ਪੀਸ ਨੇਗੇ, ਉਹ ਦਿਖਾਵਾਂਗੇ ਤੁਹਾਨੂੰ, ਕਿਉਂਕਿ ਫਿਰ ਵਿੱਚ ਇੱਕ ਆਪਾਂ ਨੂੰ ਕੱਲੇ ਕੱਲੇ ਦੀ ਵੀਡੀਓ ਪਾਣੀ ਮੁਸ਼ਕਲ ਹੋ ਜਾਂਦੀ ਹੈ। ਇਸ ਕਰਕੇ ਮੈਂ ਪੂਰੀ ਵੀਡੀਓ ਦੇ ਵਿੱਚ ਸਾਰੇ ਸੋਲੋ ਪੀਸ ਹੀ ਲੈ ਕੇ ਆਈ ਹਾਂ ਅੱਜ। ਤੇ ਬਹੁਤ ਜ਼ਿਆਦਾ ਵਧੀਆ ਪ੍ਰਾਈਸ ਦੇ ਉੱਤੇ ਤੁਹਾਨੂੰ ਜੋ ਰੀਜ਼ਨੇਬਲ ਪ੍ਰਾਈਸ ਹੋਣਗੇ, ਬਜਟ ਫਰੈਂਡਲੀ, ਉਹ ਤੁਹਾਨੂੰ ਮਿਲ ਜਾਣਗੇ। ਲਓ ਜੀ, ਇੱਕ ਤਾਂ ਇਹ ਵਾਲੇ ਸੂਟ ਆਪਾਂ ਇੰਨੇ ਕੁ ਵਾਰ ਲੈ ਕੇ ਆਏ ਆ ਤੇ ਨਾਲ ਦੀ ਨਾਲ ਸੋਲਡ ਹੁੰਦਾ ਹੈਗਾ ਇਹ ਸੂਟ। ਬਹੁਤ ਸੋਹਣੇ ਮਸ਼ਲੀਨ ਦੇ ਸੂਟ ਨੇ ਜੀ ਇਹ, 3 ਮੀਟਰ ਦੀ ਬਾਟਮ ਦੇ ਨਾਲ। ਬਹੁਤ ਪਿਆਰਾ ਸੂਟ ਹੈਗਾ ਇਹ ਮਸਲੀਨ ਦਾ। ਮਸਲੀਨ ਤਾਂ ਸਾਰੀਆਂ ਭੈਣਾਂ ਦਾ ਫੇਵਰੇਟ ਸਟੱਫ ਹੁੰਦਾ, ਕਿਉਂਕਿ ਗਰਮੀ ਸਰਦੀ ਦੋਨਾਂ ਦੇ ਵਿੱਚ ਹੀ ਪੈਂਦਾ ਹੈਗਾ। ਇਹਦਾ ਕੋਈ ਇਹ ਨਹੀਂ ਹੈਗਾ, ਲਾਈਨਿੰਗ ਲੱਗੂਗੀ, ਬਟ ਇਹ ਗਰਮੀ 'ਚ ਵੀ ਪੈ ਜਾਂਦਾ ਹੈ ਤੇ ਸਰਦੀ 'ਚ ਵੀ ਪੈ ਜਾਂਦਾ ਹੈਗਾ। ਸਟੱਫ ਬਹੁਤ ਸੋਹਣਾ ਹੁੰਦਾ ਮਸ਼ਲੀਨ ਦਾ, ਦੱਸਣ ਦੀ ਨੀਡ ਹੀ ਨਹੀਂ ਹੈਗੀ। ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈ ਬੂਮੇਡ ਦਾ, ਬਹੁਤ ਪਿਆਰਾ ਬੂਮੇਡ ਦਾ ਸਟੱਫ ਰਹੂਗਾ ਜੀ ਇਹ। ਤੇ ਬੂਮੇਡ ਦਾ ਸਟੱਫ ਰਹੂਗਾ ਜੀ। ਤੇ ਇਹਦੇ ਵਿੱਚ 2.5 ਮੀਟਰ ਦੀ ਪ੍ਰਿੰਟ ਸ਼ਰਟ ਹੋਊਗੀ, 2.5 ਮੀਟਰ ਦਾ ਦੁਪੱਟਾ ਤੇ 3 ਮੀਟਰ ਦੀ ਹੋਊਗੀ ਜੀ ਬਾਟਮ। ਬਹੁਤ ਸੋਹਣੇ ਸੂਟ ਨੇਗੇ ਇਹ, ਰੀਜ਼ਨੇਬਲ ਜੇ ਪ੍ਰਾਈਸ ਨੇਗੇ ਇਹਨਾਂ ਦੇ। ਇਹਦੇ ਨਾਲ ਦੇ ਇਸ ਵਾਰ ਦੋ ਸੂਟ ਨੇਗੇ, ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਦੁਪੱਟੇ ਨੇ ਮਸ਼ਲੀਨ ਦੇ। ਪਿਓਰ ਵਾਲੀ ਮਸ਼ਲੀਨ ਰਹੂਗੀ ਜੀ, ਬਹੁਤ ਸੋਹਣੀ ਸੌਫਟ, ਗਰਮੀ ਪਾਓ ਸਰਦੀ ਪਾਓ ਦੋਨੋਂ ਸੀਜ਼ਨ ਚ ਪੈਣਗੇ ਤੇ ਖੁੱਲਾ ਡੁੱਲਾ ਪੂਰਾ ਰਹੂਗਾ ਜੀ ਦੁਪੱਟਾ। ਇਹ ਸੂਟ ਜਿੰਨੇ ਵਾਰੀ ਵੀ ਆਪਾਂ ਘੱਟੋ ਘੱਟ ਮੈਂ 10-15 ਵਾਰ ਹਰ ਵਾਰ ਵਾਂਗੂ ਹੀ ਲੈ ਕੇ ਆਨੀ ਆ। ਇਹ ਪ੍ਰਿੰਟ ਹਰ ਵਾਰ ਹੀ ਸੋਲਡ ਹੁੰਦਾ ਹੈਗਾ। ਇਹ ਪ੍ਰਿੰਟ ਇੰਨਾ ਕੁ ਸੋਹਣਾ ਪ੍ਰਿੰਟ ਹੈਗਾ ਇਹਦਾ। ਇਹਦੇ ਵਿੱਚ ਦੋ ਸੂਟ ਆਪਣੇ ਕੋਲੇ ਅਵੇਲੇਬਲ ਨੇ ਤੇ ਇਹਦੇ ਵਿੱਚ ਦੋ ਸੂਟ ਨੇਗੇ ਆਪਣੇ ਕੋਲੇ। ਪ੍ਰਾਈਜ਼ ਸਾਰਿਆਂ ਦੇ ਅਲੱਗ-ਅਲੱਗ ਰਹਿਣਗੇ ਜੀ, ਮੈਂ ਤੁਹਾਨੂੰ ਦੱਸੀ ਜਾਊਂਗੀ ਜਿਹੜੇ ਦਾ ਪ੍ਰਾਈਜ਼ ਜਿੰਨਾ ਹੋਊਗਾ। ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਿਓ। ਇਹ ਵੀ ਮਸ਼ਲੀਨ ਦਾ ਸੂਟ ਹੈ ਜੀ ਆਪਣੇ ਕੋਲੇ, ਬਹੁਤ ਸੋਹਣਾ, ਸੇਮ ਬੂਮੇਡ ਦਾ ਤੇ ਮਸ਼ਲੀਨ ਦਾ ਹੀ ਰਹੂਗਾ ਜੀ ਇਹਦਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਹੈਗਾ ਇਹਦਾ ਵੀ ਤੇ 2.5 ਮੀਟਰ ਦਾ ਮਸ਼ਲੀਨ ਦਾ ਦੁਪੱਟਾ। ਇਹਨੂੰ ਤੁਸੀਂ ਗਰਮੀ 'ਚ ਪਾਓ, ਸਰਦੀ 'ਚ ਪਾਓ, ਦੋਨੋਂ ਸੀਜ਼ਨ 'ਚ ਪੈਣ ਵਾਲਾ ਹੈਗਾ ਇਹ ਸੂਟ। ਇਹ ਤਿੰਨ ਸੂਟ ਨੇਗੇ ਜਿਹੜੇ, ਇਹਨਾਂ ਦਾ ਪ੍ਰਾਈਜ਼ ਰਹੂਗਾ ਜੀ 1700 ਰੁਪਏ, ਵਿਦ ਸ਼ਿਪਿੰਗ ਰਹੂਗਾ। ਸ਼ਿਪਿੰਗ ਇਨਕਲੂਡ ਹੈਗੀ ਇੰਡੀਆ ਦੀ, ਕੋਈ ਸ਼ਿਪਿੰਗ ਐਕਸਟਰਾ ਦੇਣ ਦੀ ਲੋੜ ਨਹੀਂ। 1700 ਰੁਪਏ ਇਹਨਾਂ ਦਾ ਪ੍ਰਾਈਜ਼ ਰਹੂਗਾ, ਸ਼ਿਪਿੰਗ ਆਪਣੀ ਇਨਕਲੂਡ ਹੈਗੀ ਹੈ, ਫ੍ਰੀ ਹੈ ਲਾ ਲਓ, ਕੁਝ ਵੀ ਲਾ ਲਓ, 1700 ਰੁਪਏ ਦੇ ਵਿੱਚ ਵਿਦ ਸ਼ਿਪਿੰਗ ਹੈ ਇਹ ਤਿੰਨ ਸੂਟ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ। ਤੇ ਨੈਕਸਟ ਜੋ ਆਪਣੇ ਕੋਲੇ ਹੈਗਾ, ਆਪਣੇ ਕੋਲੇ ਬਹੁਤ ਸੋਹਣਾ ਸੂਟ ਹੈ ਇਹ, ਸਟਿਚ ਹੋਇਆ ਵੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਲੱਗਦਾ। ਬਰਾਸ਼ੋ ਦੀ ਸ਼ਰਟ ਹੈ ਆਪਣੇ ਕੋਲੇ ਇਹ ਤੇ ਬਹੁਤ ਸੋਹਣੀ ਜਿਹੜੀ ਸ਼ਰਟ ਹੈਗੀ ਹੈ ਬਰਾਸ਼ੋ ਦੀ ਤੇ ਵੈਲਵਟ ਬਰਾਸ਼ੋ ਹੈਗਾ। ਬਹੁਤ ਸੋਹਣਾ ਸਟੱਫ ਹੈਗਾ, ਕੋਈ ਉਹ ਨਹੀਂ ਹੈਗਾ ਜਿਹਦੇ ਵਿੱਚ ਔਰਗੈਂਜਾ ਦਾ ਸਟੱਫ ਹੁੰਦਾ ਉੱਤੇ, ਬਟ ਇਹਦੇ ਤੇ ਵੈਲਵਟ ਦਾ ਬਰਾਸ਼ੋ ਹੈਗਾ। ਇਹ ਵੀ ਸ਼ਰਟ ਪੀਸ ਹੈ ਆਪਣੇ ਕੋਲੇ ਕਾਫੀ ਸ਼ੇਡ ਦੀ। ਇਹਦੇ ਨਾਲ ਦੀਆਂ ਸ਼ਰਟਾਂ ਵੀ ਆਪਾਂ ਕਾਫੀ ਸੇਲ ਕਰ ਚੁੱਕੇ ਆਂਗੇ। ਆਪਾਂ ਹਰ ਵਾਰ ਰਿਪੀਟ ਕਰ ਦਿੰਦੇ, ਜੇ ਮੈਨੂੰ ਇੱਕ ਮਿਲਦੀ ਇੱਕ ਲੈ ਕੇ ਆਉਂਦੇ, ਚਾਰ ਮਿਲਦੀਆਂ ਨੇ ਚਾਰ ਲੈ ਕੇ ਆਉਂਦੇ, ਨਾਲ ਦੀ ਨਾਲ ਸੋਲਡ ਹੁੰਦੀਆਂ ਨੇਗੀਆਂ। ਇਹ ਸਿੰਗਲ ਪੀਸ ਹੈਗਾ ਜੀ, ਤੇ ਇਹ ਸ਼ਰਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ। 1100 ਰੁਪਏ ਪ੍ਰਾਈਸ ਰਹੂਗਾ ਜੀ ਇਹ ਸ਼ਰਟ ਦਾ। ਸ਼ਿਪਿੰਗ ਇਹਦੀ ਐਕਸਟਰਾ ਰਹੂਗੀ, ਇਹਦੀ ਸ਼ਿਪਿੰਗ ਇਨਕਲੂਡ ਨਹੀਂ ਹੈਗੀ। 1100 ਰੁਪਏ ਦੀ ਸ਼ਰਟ ਰਹੂਗੀ ਤੇ ਇਹ ਵਾਲੀ ਵੀ 1100 ਦੀ ਸ਼ਰਟ ਰਹੂਗੀ। ਇਹਦੇ ਨਾਲ ਦੀਆਂ ਸ਼ਰਟਾਂ ਤਾਂ ਆਪਾਂ ਅਣਗਿਣਤ ਵੇਚ ਚੁੱਕੇ ਹਾਂ, ਦੁਬਾਰਾ ਲੰਪ ਕੋਸ਼ਿਸ਼ ਕਰਾਂਗੇ ਲੈ ਕੇ ਆਉਣ ਦਾ। ਪਰ ਭੈਣਾਂ ਮੈਨੂੰ ਪੁੱਛ ਰਹੀਆਂ ਨੇ ਜੀ ਵੀ ਆਪਾਂ ਨੂੰ ਇਹਦਾ ਸੇਮ ਪ੍ਰਿੰਟ ਮਿਲੂਗਾ? ਸੇਮ ਪ੍ਰਿੰਟ ਦਾ ਮੈਂ ਕੁਝ ਨਹੀਂ ਕਹਿ ਸਕਦੀ ਜੀ ਵੀ ਸੇਮ ਪ੍ਰਿੰਟ ਮਿਲੂਗਾ ਜੀ ਜਾਂ ਅਲੱਗ ਤੋਂ ਪ੍ਰਿੰਟ ਆਊਗਾ ਇਹਦਾ, ਬਟ ਆਊਗਾ ਜ਼ਰੂਰ। ਲੰਪ ਮੰਗਾ ਚੁੱਕੇ ਆਂਗੇ ਆਪਾਂ ਪੂਰਾ ਤੇ ਪੂਰੇ ਦਾ ਪੂਰਾ ਥਾਨ ਲੈ ਕੇ ਆਵਾਂਗੇ ਇਹ ਸੂਟਾਂ ਦਾ, ਕਿਉਂਕਿ ਇਹਨਾਂ ਦੀ ਡਿਮਾਂਡ ਜ਼ਿਆਦਾ ਹੈਗੀ। ਇਹ ਇੱਕ ਸੋਲੋ ਪੀਸ ਰਹਿ ਰਿਹਾ ਹੈਗਾ ਆਪਣੇ ਕੋਲੇ, ਜਿਹੜੀ ਵੀ ਭੈਣ ਨੇ ਲੈਣਾ ਹੈਗਾ। ਉਹਦੇ ਵਿੱਚ ਮੈਨੂੰ ਨਹੀਂ ਪਤਾ ਹੈਗਾ ਵੀ ਆਪਣੇ ਕਿੱਦਾਂ ਦੇ ਡਿਜ਼ਾਈਨ ਆਣਗੇ। ਇਹਨੂੰ ਇਹ ਡਾਈਏਬਲ ਹੈ, ਡਾਈ ਵੀ ਕਰਵਾ ਸਕਦੇ ਹੋ ਤੁਸੀਂ। 1100 ਰੁਪਏ ਦੀ ਸ਼ਰਟ ਹੈ, ਸ਼ਿਪਿੰਗ ਐਕਸਟਰਾ ਰਹੂਗੀ ਜੀ। ਬਹੁਤ ਸੋਹਣਾ ਹੈਗਾ ਜੀ ਵੈਲਵਟ ਬਰਾਸ਼ੋ ਦਾ, ਤੁਸੀਂ ਵਾਈਟ ਬਣਾ ਸਕਦੇ ਹੋਗੇ ਤੇ ਜੇ ਤੁਸੀਂ ਵਾਈਟ ਨਹੀਂ ਬਣਵਾਉਣਾ ਚਾਹੁੰਦੇ ਤਾਂ ਤੁਸੀਂ ਡਾਈ ਕਰਵਾ ਸਕਦੇ ਹੋਗੇ। ਸਾਨੂੰ ਕਹੋਗੇ ਤਾਂ ਉਹਦੇ ਥੋੜਾ ਜਿਹੜੇ ਚਾਰਜਸ ਐਕਸਟਰਾ ਲੱਗ ਜਾਣਗੇ, ਡਾਈ ਕਰਵਾ ਕੇ ਦੇ ਦਾਂਗੇ। ਤੁਸੀਂ ਖੁਦ ਕਰਵਾਉਣੀ ਹੈ ਤਾਂ ਖੁਦ ਕਰਵਾ ਸਕਦੇ ਹੋ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਟਿਸਟਾ ਦੀਆਂ ਸ਼ਰਟਸ ਆ ਗਈਆਂ। ਇਹ ਆਪਣੇ ਕੋਲੇ ਆਬੂਤਾਈ ਸਿਲਕ ਹੈਗੀ। ਆਬੂਤਾਈ ਸਿਲਕ ਦੇ ਜਿਹੜੇ ਸਟੱਫ ਹੈਗਾ ਬਹੁਤ ਸੋਹਣਾ ਹੈਗਾ। ਐਦਾਂ ਦੀਆਂ ਸ਼ਰਟਾਂ ਨੇਗੀਆਂ ਜਿਹੜੀਆਂ, ਇਹ ਬਹੁਤ ਜ਼ਿਆਦਾ ਯੂਨੀਕ ਜੀ collection ਹੈਗੀ ਹੈ ਜੀ। ਬਹੁਤ ਸੋਹਣਾ ਸਟੱਫ ਹੈਗਾ ਤੇ ਬਹੁਤ ਸੋਹਣਾ, ਤੇ ਜਿਵੇਂ ਆਪਾਂ ਕਹਿੰਦੇ ਨਾ ਰਿੰਗ ਕ੍ਰਾਸ ਹੈਗਾ, ਉਹ ਚੀਜ਼ ਹੈ ਜੀ। ਇਹ ਰਿੰਗ ਕ੍ਰਾਸ ਹੈਗਾ, ਇੰਨਾ ਕੁ ਜ਼ਿਆਦਾ ਸੋਹਣਾ ਸਟੱਫ ਹੈਗਾ ਇਹ ਆਬੂਤਾਈ ਦਾ ਤੇ ਬਹੁਤ ਸੋਹਣਾ ਹੈਗਾ। ਤੇ ਇਹ ਓਨਲੀ ਸ਼ਰਟ ਪੀਸ ਨੇਗੇ ਜਿਹੜੇ ਮੈਂ ਤੁਹਾਨੂੰ ਦਿਖਾਇਆ ਹੈਗਾ। ਇਹ ਸ਼ਰਟ ਹੈਗਾ ਤੇ ਇਹ ਤਾਂ ਆਬੂਤਾਈ ਸਿਲਕ ਦੇ ਵਿੱਚ ਆ ਗਿਆ। ਇਹਦੇ ਨਾਲ ਦੀਆਂ ਸ਼ਰਟਾਂ ਮੈਂ ਫੇਰ ਇਕੱਠਿਆਂ ਦਾ ਪ੍ਰਾਈਸ ਦੱਸਾਂਗੀ ਨਾ ਤੁਹਾਨੂੰ ਸਾਰਿਆਂ ਦਾ, ਮੈਂ ਪਹਿਲਾਂ ਇੱਕ ਵਾਰ ਸ਼ਰਟਾਂ ਦਿਖਾ ਦਿੰਨੀ ਆ। ਉਸ ਤੋਂ ਬਾਅਦ ਆਪਣੇ ਕੋਲੇ ਆ ਗਈਆਂ ਜੀ ਖਾਦੀ ਦੀਆਂ ਸ਼ਰਟਾਂ, ਬਹੁਤ ਸੋਹਣੀਆਂ ਖਾਦੀ ਦੀਆਂ ਟੀਸਟਾ ਦੀਆਂ ਸ਼ਰਟ ਰਹਿਣਗੀਆਂ ਜੀ। ਵਿਦ ਸਟੈਂਪ ਮਿਲੂਗਾ ਤੁਹਾਨੂੰ ਖਾਦੀ ਦਾ ਤੇ ਬਹੁਤ ਸੋਹਣਾ ਜਿਹੜੀ ਕੁਆਲਿਟੀ ਹੈਗੀ ਟੀਸਟਾ ਕ੍ਰੀਏਸ਼ਨ, ਬਹੁਤ ਵਧੀਆ। ਤੇ ਰਸਟ ਕਲਰ ਹੈਗਾ ਜੀ, ਇਹ ਰਸਟ ਕਲਰ ਹੈਗਾ। ਇਹਨਾਂ ਨਾਲ ਤੁਸੀਂ ਬਾਟਮ ਕਹੋਗੇ, ਬਾਟਮ ਡਾਈ ਕਰਵਾ ਕੇ ਦੇ ਦਾਂਗੇ। ਜਿਵੇਂ ਸਕਿਨ ਕਲਰ ਦੀ ਬਾਟਮ ਵੀ ਇਹਦੇ ਨਾਲ ਬਹੁਤ ਸੋਹਣੀ ਲੱਗਣੀ ਹੈਗੀ। ਜੇ ਤੁਸੀਂ ਬੇਜ ਕਲਰ ਦੀ ਕਹੋਗੇ, ਬੇਜ ਕਲਰ ਦੀ ਬਾਟਮ, ਜਾਂ ਫਿਰ ਰਸਟ ਕਹੋਗੇ, ਰਸਟ ਕਲਰ ਦੀ ਬਾਟਮ ਤੁਹਾਨੂੰ ਡਾਈ ਕਰਵਾ ਕੇ ਦੇਵਾਂਗੇ ਆਪਾਂ। ਤੇ ਤੁਸੀਂ ਐਦਾਂ ਹੀ ਲੈਣਾ ਚਾਹੁੰਦੇ ਹੋ ਓਨਲੀ ਸ਼ਰਟ ਤਾਂ ਸ਼ਰਟ ਪੀਸ ਲੈ ਸਕਦੇ ਹੋਗੇ। ਇਹ ਚੀਜ਼ਾਂ ਨਾ ਪਤਾ ਕੀ ਹੈ ਜੀ, ਇਹਨਾਂ ਦਾ ਟ੍ਰੈਂਡ ਨਹੀਂ ਜਾਂਦਾ ਹੈਗਾ। ਗਰਮੀ ਸਰਦੀ ਦੋਨੋਂ ਸੀਜ਼ਨ ਦੇ ਵਿੱਚ ਆਪਾਂ ਕਿਤੇ ਵੀ ਜਾਣ ਆਉਣ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਵੇਅਰ ਕਰ ਸਕਦੇ ਹਾਂਗੇ। ਰੋਇਲ ਜੀ ਲੁੱਕ ਪ੍ਰੋਵਾਈਡ ਕਰਦੀਆਂ ਨੇ। ਇਹਦੇ ਵਿੱਚ ਵੀ ਬੇਜ ਕਲਰ ਦੀ ਬਾਟਮ ਚੱਲੂਗੀ ਤੇ ਬਹੁਤ ਸੋਹਣਾ ਬੀਟ ਰੂਟ ਸ਼ੇਡ ਹੈਗਾ, ਉਹਦੀ ਵੀ ਬਾਟਮ ਚੱਲੂਗੀ। ਤੇ ਥਰਡ ਆਪਸ਼ਨ ਜਿਹੜਾ ਹੈਗਾ ਜੀ ਇਹ ਵਾਲਾ, ਇਹਦੇ ਵਿੱਚ ਵੀ ਜਿਹੜੀ ਹੈਗੀ ਹੈਗੀ ਸਕਿਨ ਕਲਰ ਦੀ ਬਾਟਮ ਚੱਲੂਗੀ। ਕੋਈ ਵੀ ਬਾਟਮ ਤੁਸੀਂ ਲੈ ਸਕਦੇ ਹੋਗੇ। ਕਈ ਵਾਰ ਆਪਣੇ ਕੋਲੇ ਬਲੈਕ, ਵਾਈਟ, ਸਕਿਨ, ਇਹ ਆਪਣੇ ਕੋਲੇ ਸਾਰੀ ਭੈਣਾਂ ਕੋਲੇ ਵਾਰਡਰੋਬਸ ਹੁੰਦੀਆਂ ਨੇਗੀਆਂ। ਇਹ ਇਦਾਂ ਦੀ ਆਪਾਂ ਰੱਖਦੇ ਹਾਂ। ਟੀਸਟਾ ਦੀਆਂ ਬਹੁਤ ਸੋਹਣੀਆਂ ਸ਼ਰਟਸ ਹੈਗੀਆਂ ਨੇ ਜੀ। 1500 ਰੁਪਏ ਸ਼ਰਟ ਦਾ ਪ੍ਰਾਈਸ ਰਹੂਗਾ ਜੀ। 1500 ਰੁਪਏ ਸ਼ਰਟ ਦਾ ਪ੍ਰਾਈਸ ਹੈ ਜੀ। ਤੁਸੀਂ ਬਾਟਮ ਕਹੋਗੇ, ਅਲੱਗ ਤੋਂ ਆਪਾਂ ਲਗਵਾ ਕੇ ਦੇਵਾਂਗੇ।
ਤੇ ਜੇ ਤੁਸੀਂ ਕਹਿ ਰਹੇ ਹੋਗੇ ਵੀ ਆਪਾਂ ਕੱਲੀ ਸ਼ਰਟ ਲੈਣੀ ਹੈ ਤਾਂ ਸ਼ਰਟ ਲੈ ਸਕਦੇ ਹੋ। ਟੀਸਟਾ ਬ੍ਰਾਂਡ ਦੀ ਸ਼ਰਟ ਰਹਿਣੀ ਆ, 1500 ਰੁਪਏ ਪ੍ਰਾਈਸ ਹੈ, ਇਹਨਾਂ ਦੀ ਸ਼ਿਪਿੰਗ ਇਨਕਲੂਡ ਹੈਗੀ ਹੈ ਜੀ। 1500 ਰੁਪਏ ਦੇ ਵਿੱਚ ਸ਼ਿਪਿੰਗ ਵਿੱਚ ਹੈ ਇਹਨਾਂ ਦੀ। ਚਾਰ ਸ਼ਰਟ ਨੇ, ਤਿੰਨ ਖਾਦੀ ਦੀਆਂ ਹੈਗੀਆਂ ਨੇ ਜੀ, ਰਾਅ ਸਿਲਕ ਦੀਆਂ, ਤੇ ਇੱਕ ਆਪਣੇ ਕੋਲੇ ਆਬੂਤਾਈ ਦੀ ਹੈ ਜੀ। ਚਾਰ ਜੋ ਆਪਣੇ ਕੋਲੇ ਸ਼ਰਟ ਪੀਸ ਹੈਗੇ ਨੇ। ਬਾਕੀ ਜੇ ਕੁਝ ਤੁਹਾਨੂੰ ਨਾ ਸਮਝ ਲੱਗੀ ਤਾਂ ਤੁਸੀਂ ਜ਼ਰੂਰ ਪੁੱਛ ਲਿਓ। ਇੱਕ ਸ਼ਰਟ ਆਪਣੇ ਕੋਲੇ ਮਸ਼ਲੀਨ ਬੇਸ ਤੇ ਹੈਗੀ ਹੈ, ਬਹੁਤ ਸੋਹਣੀ ਹੈਗੀ। ਇਹਦਾ ਸਟੱਫ ਵੀ ਬਹੁਤ ਸੋਹਣਾ ਹੈਗਾ, ਬਹੁਤ ਪਿਆਰਾ ਸਟੱਫ ਹੈਗਾ। ਸਿੰਗਲ ਸੋਲੋ ਪੀਸ ਰਹਿ ਗਿਆ ਜੀ ਇਹ ਰੈੱਡ ਕਲਰ ਦੇ ਵਿੱਚ, ਰੈੱਡ ਚੈਰੀ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ। ਗੋਲਡਨ ਦੀ ਫਾਈਲਿੰਗ ਹੋਈ ਹੋਈ ਹੈ। ਇਹਦੇ ਨਾਲ ਦਾ ਸੂਟ ਆਪਣੇ ਕੋਲ ਸਟਿਚ ਹੋਇਆ ਪਿਆ, ਬਾਹਰ ਜਾਣਾ ਭੈਣ ਦਾ, ਉਹ ਵੀ ਆਪਾਂ ਦਿਖਾ ਦਾਂਗੇ ਤੁਹਾਨੂੰ। ਜੇ ਤੁਸੀਂ ਇਹਦੇ ਲੈਣ ਦੇ ਚਾਹਵਾਨ ਹੋ, ਇਹਦਾ ਪ੍ਰਾਈਸ ਰਹੂਗਾ ਜੀ 870 ਰੁਪਏ with shipping, 870 with shipping. India the shipping include ਹੈ ਜੀ 870 ਰੁਪਏ ਦੇ ਵਿੱਚ। ਜੇ ਤੁਹਾਡੇ ਕੋਲੇ ਬਾਟਮ ਪਈ ਹੈ, ਗੋਲਡਨ ਬਾਟਮ ਪਈ ਹੈ, ਤਾਂ ਵੀ ਤੁਸੀਂ ਪੇਅਰ ਅਪ ਕਰ ਸਕਦੇ ਹੋਗੇ। ਰੈੱਡ ਚੈਰੀ ਪਈ ਹੈ ਤਾਂ ਵੀ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਅਲੱਗ ਤੋਂ ਲੈ ਸਕਦੇ ਹੋ ਸਾਡੇ ਕੋਲ। 870 ਰੁਪਏ ਦੀ ਇਹ ਸ਼ਰਟ ਰਹੂਗੀ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਸੋਲੋ ਸੂਟ ਹੈਗਾ। ਇਹ ਵਾਲਾ ਸੂਟ ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ, ਇਹ ਸੋਲਡ ਹੋ ਗਿਆ ਸੀਗਾ। ਇਹਦੇ ਵਿੱਚ ਆਪਾਂ ਇੱਕ ਮਹਿੰਦੀ ਸ਼ੇਡ 'ਚ ਲੈ ਕੇ ਆਏ ਹਾਂ, ਬਹੁਤ ਸੋਹਣਾ ਸੂਟ ਹੈ ਜੀ। ਇਹਦੇ ਵਿੱਚ ਤੁਸੀਂ, ਇਹ ਆਪਣੇ ਕੋਲੇ 7.5 ਮੀਟਰ ਫੈਬਰਿਕ ਹੈਗੇਗਾ, ਇੱਕ ਸ਼ਰਟ ਦਾ ਇੱਕ ਸੂਟ ਦਾ ਹੈਗਾ। ਤੁਸੀਂ ਪੂਰਾ ਆਲ ਓਵਰ ਸੂਟ ਲੈ ਸਕਦੇ ਹੋ, ਜਿਵੇਂ ਤਿੰਨ ਸ਼ਰਟਾਂ ਬਣਾ ਸਕਦੇ ਹੈਗੇ ਆਪਾਂ। ਤਿੰਨ ਸ਼ਰਟਾਂ ਲੈਣਾ ਚਾਹੁੰਦੇ ਹੋਗੇ ਤੁਸੀਂ ਤਾਂ ਸ਼ਰਟਾਂ ਵੀ ਲੈ ਸਕਦੇ ਹੋ। ਬਹੁਤ ਸੋਹਣੇ ਸੂਟ ਨੇਗੇ, ਗੋਲਡਨ ਸਟ੍ਰਾਈਪ ਨੇ, ਸਟੱਫ ਬਹੁਤ ਸੋਹਣਾ। ਲਾਸਟ ਈਅਰ ਵੀ ਆਪਾਂ ਨੇ ਕਾਫੀ ਜ਼ਿਆਦਾ ਇਹ ਸੇਲ ਕੀਤੇ ਸੀਗੇ, ਕੋਈ ਕੰਪਲੇਨ ਨਹੀਂ। ਬਹੁਤ ਜ਼ਿਆਦਾ ਸ਼ਿਓਰਟੀ ਵਾਲਾ ਜਿਹੜਾ ਫੈਬਰਿਕ ਹੈਗਾ, ਬਹੁਤ ਸੋਹਣਾ ਫੈਬਰਿਕ ਹੈ। ਵਿੱਚ ਸਟ੍ਰਾਈਪ ਬਣੀਆਂ ਹੋਈਆਂ ਨੇ ਗੋਲਡਨ ਕਲਰ ਦੀਆਂ। ਇਹਨਾਂ ਨੂੰ ਤੁਸੀਂ ਜੈਕਟ ਸਟਾਈਲ ਵੀ ਬਣਾ ਸਕਦੇ ਹੋ। ਜੇ ਤੁਸੀਂ ਮਹਿੰਦੀ ਕਲਰ ਦਾ ਸੂਟ ਆਲ ਓਵਰ ਲੈ ਕੇ ਨੀਚੋਂ ਦੀ ਪਲੇਨ ਬਣਾ ਕੇ ਉਤੋਂ ਦੀ ਜੈਕਟ ਸਟਾਈਲ ਵੀ ਬਹੁਤ ਸੋਹਣੇ ਬਣਦੇ ਨੇਗੇ। ਲਾਸਟ ਈਅਰ ਆਪਾਂ ਬਣਾ ਕੇ ਕਸਟਮਰਾਂ ਦੇ ਭੇਜੇ ਸੀਗੇ। ਬਹੁਤ ਸੋਹਣੇ ਸੂਟ ਨੇ ਜੀ ਇਹ। ਤੇ ਇਹਦੇ ਵਿੱਚ ਤਿੰਨ ਸ਼ਰਟਾਂ ਨੇਗੀਆਂ ਆਪਣੇ ਕੋਲ। ਓਨਲੀ ਸ਼ਰਟਸ ਵੀ ਲੈ ਸਕਦੇ ਹੋ ਤੁਸੀਂ, ਤਿੰਨ ਸ਼ਰਟਾਂ ਨੇਗੀਆਂ। ਜੇ ਤੁਸੀਂ ਆਲ ਓਵਰ ਸੂਟ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ 1700 ਦਾ ਸੂਟ ਹੈ ਜੀ ਇਹ ਆਲ ਓਵਰ। ਤੇ ਸ਼ਰਟ ਤੁਸੀਂ ਆਪਣੇ ਆਪ ਹੀ ਲਗਾ ਸਕਦੇ ਹੋਗੇ। 850 ਰੁਪਏ ਦੀ ਸ਼ਰਟ ਪੈ ਗਈ ਜੀ ਇਹ, ਜੇ ਤੁਸੀਂ ਓਨਲੀ ਸ਼ਰਟ ਲੈਣਾ ਚਾਹੁੰਦੇ ਹੋ। ਪਲੇਨ ਬਾਟਮ ਨਾਲ ਲੈਣਾ ਚਾਹੁੰਦੇ ਹੋ, ਕਿਹੜੇ ਸਟੱਫ ਨਾਲ ਲੈਣਾ ਚਾਹੁੰਦੇ ਹੋਗੇ, ਉਹ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋਗੇ। ਬਹੁਤ ਸੋਹਣੀ ਹੈ ਇਹ ਵੀ। ਜੇ ਫਿਰ ਵੀ ਕਿਸੇ ਗੱਲ ਦੀ ਸਮਝ ਨਾ ਲੱਗੀ ਤਾਂ ਤੁਸੀਂ ਮੈਨੂੰ ਜ਼ਰੂਰ DM ਕਰ ਲਿਓ। ਤੇ ਉਸ ਤੋਂ ਬਾਅਦ ਆ ਗਿਆ ਇੱਕ ਆਪਣੇ ਕੋਲੇ ਔਰਗੈਂਜਾ ਦਾ ਸੂਟ ਹੈ ਜੀ। ਇਹ ਵੀ ਬਹੁਤ ਸੋਹਣਾ ਹੈਗਾ। ਔਰਗੈਂਜਾ ਦਾ ਬਹੁਤ ਵਧੀਆ ਬ੍ਰਾਂਡ ਹੈਗਾ ਤੇ ਬਹੁਤ ਜ਼ਿਆਦਾ ਸੋਹਣਾ ਦਾਸ ਦਾ ਹੈ, ਦਾਸ ਬ੍ਰਾਂਡ ਦਾ ਹੈਗਾ। ਬਹੁਤ ਸੋਹਣਾ ਇਹ ਔਰਗੈਂਜਾ ਹੈਗਾ, ਪਿਓਰ ਔਰਗੈਂਜਾ ਰਹੂਗਾ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਜੀ ਇਹਦੇ ਨਾਲ ਤਾਂ ਆਪਾਂ ਹੈਲਦੀ ਲੱਗਦੇ ਆ, ਬਿਲਕੁਲ ਨਹੀਂ ਲੱਗੋਗੇ ਭੈਣੋ। ਜਿਹੜਾ ਹਲਕੇ ਵਾਲਾ ਸਟੱਫ ਹੁੰਦਾ ਨਾ, ਉਹ ਫੁੱਲਿਆ ਫੁੱਲਿਆ ਰਹਿੰਦਾ, ਖੜਿਆ ਖੜਿਆ ਰਹਿੰਦਾ। ਇਹਦਾ ਸਟੱਫ ਐਦਾਂ ਨਹੀਂ ਹੋਊਗਾ। ਇਹ ਕਾਫੀ ਆਪਾਂ ਪਹਿਲਾਂ ਵੀ ਲਾਸਟ ਈਅਰ ਸੇਲ ਕੀਤੇ ਸੀਗੇ। ਇਹ ਮੈਂ ਕਿਦੋਂ ਦੇ ਦੇਖ ਰਹੀ ਸੀ ਇਹ ਵਾਲਾ ਸਟੱਫ ਆਪਾਂ ਨੂੰ ਮਿਲੇ, ਬਟ ਨਹੀਂ ਮਿਲਿਆ ਹੈਗਾ। ਤੇ ਇਹ ਆਪਣੇ ਕੋਲ ਲਾਸਟ ਸੂਟ ਹੈਗਾ ਜੀ।
ਆਲ ਓਵਰ ਸੂਟ ਹੈਗਾ ਲਾਸਟ, ਤੁਸੀਂ ਲੈ ਸਕਦੇ ਹੋਗੇ ਆਪਣੇ ਕੋਲੋਂ। ਇਹਦਾ ਵੀ 1700 ਰੁਪਏ ਪ੍ਰਾਈਸ ਰਹੂਗਾ ਜੀ, 1700 ਰੁਪਏ ਦਾ ਪ੍ਰਾਈਸ ਰਹੂਗਾ ਤੇ ਆਲ ਓਵਰ ਸੂਟ ਦਾ। ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਸ਼ਰਟ ਵੀ ਲੈ ਸਕਦੇ ਹੋਗੇ, ਦੋ ਸ਼ਰਟਾਂ ਬਣ ਜਾਣਗੀਆਂ। ਬਹੁਤ ਸੋਹਣਾ ਸੂਟ ਹੈ ਜੀ ਔਰਗੰਜਾ ਦਾ, ਬਿਲਕੁਲ ਲਾਈਟ weight ਵਾਲਾ ਜੀ, ਚੁੰਨੀ ਜਿੰਨਾ ਵੀ ਵਜ਼ਨ ਨਹੀਂ ਹੈਗਾ ਇਹਦੇ ਵਿੱਚ, ਇੰਨਾ ਕੁ ਸੋਹਣਾ ਸਟੱਫ ਹੈਗਾ ਔਰਗੰਜਾ ਦਾ। ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਇਹ ਸੋਲੋ ਪੀਸ ਹੈਗੇ ਨੇਗੇ ਪਿਓਰ ਖੀਨ ਖਾਬ ਦੇ, ਪਿਓਰ ਵਾਲੇ ਖੀਨ ਖਾਬ ਹੈ। ਖੀਨ ਖਾਬ ਦੇਖੋ ਜੀ, ਅਣਗਿਣਤ ਤਰ੍ਹਾਂ ਦੀਆਂ ਖੀਨ ਖਾਬ ਆ ਚੁੱਕੇ ਨੇ, ਬਟ ਜਿਹੜੀ ਅਸਲ 'ਚ ਹੈਗੀ ਹੈ ਤਾਂ ਉਹ ਇਹੀ ਚੀਜ਼ਾਂ ਚੱਲ ਰਹੀਆਂ ਨੇਗੀਆਂ। ਤੇ ਇਹ ਵਾਲੀ ਖੀਨ ਖਾਬ ਦੇ ਆਪਣੇ ਕੋਲੇ ਸੋਲੋ ਪੀਸ ਹੈਗੇ ਨੇ ਜੀ। ਇਹਦੇ ਵਿੱਚ ਇੱਕ ਗ੍ਰੀਨ ਸ਼ੇਡ ਹੈ ਆਪਣੇ ਕੋਲੇ ਤੇ ਇੱਕ ਆਪਣੇ ਕੋਲ ਹੈਗਾ ਜੀ ਪਰਪਲ ਸ਼ੇਡ, ਨਾਲ ਪਿਓਰ ਕਰੇਪ ਦੀਆਂ 80 ਗ੍ਰਾਮ ਵਾਲੀਆਂ ਜਿਹੜੀਆਂ ਬਾਟਮ ਰਹਿਣਗੀਆਂ। ਤੇ ਇੱਕ ਹੈਗਾ ਜੀ ਆਪਣੇ ਕੋਲੇ ਇਹ ਵਾਲਾ। ਇਹ ਵਾਲਾ ਇਹ ਹੋਰ ਵੀ ਜ਼ਿਆਦਾ ਪਿਓਰ ਚ ਸੀਗਾ। ਇਹਦੀ ਸ਼ਰਟ ਹੈਗੀ, ਮਤਲਬ ਇਹਦੇ ਨਾਲ ਬਾਟਮ ਡਾਈ ਕਰਵਾਉਣੀ ਪਊਗੀ। ਮੇਰਾ ਗ੍ਰੀਨ ਕਲਰ ਦਾ ਸੂਟ ਮੈਂ ਪਾਇਆ ਹੋਇਆ ਹੈਗਾ ਵੀਡੀਓ ਦੇ ਵਿੱਚ, ਤੁਸੀਂ ਪਿਛਲੀਆਂ ਵੀਡੀਓ 'ਚ ਚੈੱਕ ਕਰ ਸਕਦੇ ਹੋਗੇ। ਸੇਮ ਇਸ ਸਟੱਫ ਦੀ ਆਪਾਂ ਨੇ ਮੈਂ ਸੂਟ ਪੇਅਰ ਅਪ ਕੀਤਾ ਹੋਇਆ ਹੈਗਾ ਗ੍ਰੀਨ ਕਲਰ ਦਾ। ਇਹ ਓਨਲੀ ਸ਼ਰਟ ਕੱਲੀ 2500 ਦੀ ਆਪਾਂ ਨੇ ਸੇਲ ਕੀਤੀ ਸੀਗੀ। ਹੁਣ ਜਿਹੜਾ ਇਹ ਸੂਟ ਹੈ, ਬੇਸ਼ੱਕ ਤੁਸੀਂ ਡਾਈ ਕਰਵਾ ਕੇ ਨਾਲ ਲੈ ਲਿਓ ਤੇ 3000 ਰੁਪਏ ਦੇ ਵਿੱਚ ਪੂਰਾ ਸੂਟ ਮਿਲੂਗਾ। ਤਿੰਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ ਵਿਦ ਬਾਟਮ, ਦੁਪੱਟੇ ਤੋਂ ਵਿਦਆਊਟ ਹੋਊਗਾ। 3000 ਰੁਪਏ ਦਾ ਸੂਟ ਹੋਊਗਾ, ਸ਼ਿਪਿੰਗ ਫ੍ਰੀ ਹੋਊਗੀ ਜੀ, ਸ਼ਿਪਿੰਗ ਫ੍ਰੀ ਹੋਊਗੀ। 3000 ਦਾ ਸੂਟ ਰਹੂਗਾ ਜੀ ਇਹ। ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੂਗੀ। ਉਸ ਤੋਂ ਬਾਅਦ ਆ ਗਿਆ ਜੀ ਟਿਸਟਾ ਬ੍ਰਾਂਡ ਦਾ ਸੂਟ। ਇਹ ਵਾਲਾ 1600 ਰੁਪਏ ਵਿਦ ਸ਼ਿਪਿੰਗ ਹੋਊਗੀ ਜੀ। ਟਿਸਟਾ ਬ੍ਰਾਂਡ ਦਾ ਰਹੂਗਾ ਜੀ ਇਹ। ਇਹ ਹਲਕੇ ਲਾਈਟ weight ਵਾਲੀ ਖੀਨ ਖਾਪ, ਇਹਨੂੰ ਵੀ ਖੀਨ ਖਾਪ ਕਹਿ ਰਹੇ ਨੇ ਜੀ। ਇਹ ਸੈਲਫ ਚ ਕਹਿ ਸਕਦੇ ਆਂਗੇ ਆਪਾਂ, ਇਹਨੂੰ ਸੈਲਫ ਚ ਕਹਿ ਸਕਦੇ ਆਂਗੇ। ਬਹੁਤ ਸੋਹਣੇ ਨਾਲ ਸ਼ਿਮਰ ਟਿਸ਼ੂ ਦੀ ਬਾਟਮ ਹੋਊਗੀ ਇਹਦੇ ਨਾਲ ਤੇ ਬਹੁਤ ਸੋਹਣਾ ਸਟੱਫ ਹੈਗਾ। ਇਹਦੇ ਵਿੱਚ 1600 ਰੁਪਏ ਵਿਦ ਸ਼ਿਪਿੰਗ ਰਹੂਗੀ ਜੀ। ਸੋਲੋ ਪੀਸ ਹੈ ਜੀ ਇਹ ਵੀ, ਮਜੈਂਟਾ ਸ਼ੇਡ, ਰਾਣੀ ਸ਼ੇਡ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਵਾਲਾ ਵੀ ਬਹੁਤ ਸੋਹਣਾ ਹੈਗਾ, ਕਾਫੀ ਆਪਾਂ ਇਹਦੇ ਨਾਲ ਦੇ ਵੀ ਸੇਲ ਕੀਤੇ ਨੇਗੇ ਸੂਟ। ਇਹ ਵਾਲਾ ਐਸਕੇ ਦਾ ਰਹੂਗਾ ਜੀ, ਬੇਗਮ ਸਿਲਕ। ਬੇਗਮ ਸਿਲਕ ਇਹ ਕੱਲਾ ਨਾ ਆਪਾਂ ਨੇ ਜਿਹੜੀ ਸ਼ਰਟ 1000 ਦੀ ਜਿਹੜੀ ਸੇਲ ਕੀਤੀ ਹੋਈ ਹੈ ਇਹਦੀ ਕੱਲੀ ਸ਼ਰਟ 1000 ਦੀ, ਬਟ ਇਹ ਹੁਣ ਪੂਰਾ ਸੂਟ ਆਲ ਓਵਰ ਤੁਹਾਨੂੰ 1700 ਰੁਪਏ ਦਾ ਮਿਲੂਗਾ ਜੀ। 1700 ਰੁਪਏ ਦਾ ਇਹ ਸੂਟ ਮਿਲੂਗਾ ਆਲ ਓਵਰ ਬੇਗਮ ਸਿਲਕ ਟੀਸ਼ੂ ਦਾ ਜੀ। ਬਹੁਤ ਸੋਹਣਾ ਸੂਟ ਹੈ ਟੀਸ਼ੂ ਦਾ ਇਹ। ਇਹਦੇ ਤੇ 300 ਰੁਪਏ ਡਿਸਕਾਊਂਟ ਹੈਗਾ ਸੂਟ ਦੇ ਉੱਤੇ, 300 ਰੁਪਏ ਡਿਸਕਾਊਂਟ ਦੇ ਰਹੇ ਹੈਗੇ ਇਹ ਸੂਟ ਦੇ ਉੱਤੇ। ਸੋਲੋ ਪੀਸ ਹੈਗਾ ਜੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ ਬੇਗਮ ਸਿਲਕ ਦਾ, ਬਹੁਤ ਪਿਆਰਾ ਸੂਟ ਹੈ ਜੀ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹੈਗਾ, ਸੋਲੋ ਪੀਸ ਨੇਗੇ ਸਾਰੇ, ਕੋਈ ਵੀ ਡਬਲ ਡਬਲ ਨਹੀਂ ਮਿਲੂਗਾ ਹੈਗਾ। ਤੇ ਇੱਕ ਇਹ ਵਾਲਾ ਆ ਗਿਆ, ਇਹ ਆਪਣੇ ਕੋਲੇ ਪਿਓਰ ਚੰਦੇਰੀ ਦੇ ਵਿੱਚ। ਇਹਦਾ ਨਾ ਜਿਹੜਾ ਸਟੱਫ ਹੈਗਾ, ਸਟੱਫ ਹੀ 300 ਰੁਪਏ ਪਰ ਮੀਟਰ ਮਿਲਦਾ ਹੁੰਦਾ ਜੇ ਆਪਾਂ ਪਲੇਨ ਸਟੱਫ ਲਈਏ। ਇਹਦੇ ਤੇ ਸਾਰੇ ਤੇ ਇੰਬੋਰਡਰੀ ਆਊਗੀ ਤੇ ਨਾਲ ਚੈੱਕ ਮਸ਼ਲੀਨ ਦਾ ਦੁਪੱਟਾ ਆਊਗਾ ਜੀ, ਨਾਲ ਫਿਨਿਸ਼ਿੰਗ ਕੀਤੀ ਹੋਈ ਹੈਗੀ, ਆਲ ਓਵਰ ਸੂਟ ਰਹੂਗਾ।
ਬੇਜ ਆਈਵਰੀ ਸ਼ੇਡ ਦਾ ਤੇ ਸਾਰੇ ਦੇ ਸਿੰਗਲ ਟਾਂਕੇ ਦੀ ਜਿਹੜੀ ਇੰਬੋਡਰੀ ਹੋਈ ਹੋਈ ਹੈ। ਬਹੁਤ ਸੋਹਣੀ ਇੰਬੋਡਰੀ ਹੈਗੀ ਇਹਦੇ ਫਰੰਟ ਦੇ ਉੱਤੇ ਤੇ ਬਹੁਤ ਹੀ ਪਿਆਰੀ ਇੰਬੋਡਰੀ, ਹੈਵੀ ਇੰਬੋਡਰੀ ਇਹਦੀ ਜਿਹੜੀ ਸਲੀਵਸ ਦੇ ਉੱਤੇ ਆਊਗੀ। ਇਹਦਾ ਪ੍ਰਾਈਸ ਰਹੂਗਾ ਜੀ 2000, 2000 ਰੁਪਏ ਵਿਦ ਸ਼ਿਪਿੰਗ, ਵਿਦ ਸ਼ਿਪਿੰਗ ਇੰਡੀਆ ਦੀ, ਤੇ ਕਿਤੇ ਵੀ ਮੰਗਵਾ ਸਕਦੇ ਹੋ ਤੁਸੀਂ। ਇਹ 2000 ਰੁਪਏ ਪ੍ਰਾਈਸ ਰਹੂਗਾ ਜੀ ਇਹਦਾ। ਆਈਵਰੀ ਸ਼ੇਡ ਹੈਗਾ ਇਹਦਾ, ਸਿੰਗਲ ਸੋਲੋ ਪੀਸ ਹੈ ਜੀ, ਸੋਲੋ ਹੀ ਪੀਸ ਹੈਗਾ ਇਹਦਾ ਵੀ। ਤੇ ਨੈਕਸਟ ਆ ਗਈ ਆਪਣੇ ਕੋਲੇ ਸ਼ਰਟ ਹੈਗੀ ਇਹ। ਇਹ ਓਨਲੀ ਸ਼ਰਟ ਹੈਗੀ ਆਪਣੇ ਕੋਲੇ। ਇਹ ਵੀ ਇਹਨੂੰ ਸੈਲਫ ਪ੍ਰਿੰਟ ਕਹੋ, ਟਿਸਟਾ ਬ੍ਰਾਂਡ ਦੀ ਹੈਗੀ, ਇਹਨੂੰ ਖੀਨ ਖਾਬ ਕਹਿ ਦਿਓ ਜੀ। ਹਰ ਇੱਕ ਦੇਖੋ ਅਲੱਗ-ਅਲੱਗ ਨਾਮ ਰੱਖੇ ਹੋਏ ਨੇਗੇ। ਸਟੱਫ ਬਹੁਤ ਸੋਹਣਾ ਹੈਗਾ, ਲਾਈਟ weight ਹੈਗਾ, ਕੋਈ ਚੁਭਣ ਵਾਲਾ ਨਹੀਂ ਹੈਗਾ, ਬਹੁਤ ਸੋਹਣਾ ਹੈਗਾ। ਮਹਿੰਦੀ ਲਈ ਲਓ, ਜਾਗੋ ਲਈ ਲਓ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ ਇਹ। ਵਰਕ ਤੋਂ ਹਟ ਕੇ ਆਪਣੇ ਪ੍ਰਿੰਟ ਹੀ ਭੈਣਾਂ ਨੂੰ ਜ਼ਿਆਦਾ ਪਸੰਦ ਆ ਰਹੇ ਨੇ। ਸਭ ਤੋਂ ਮੇਨ ਗੱਲ ਤਾਂ ਇਹੀ ਹੈਗੀ ਕਿ ਵਰਕ ਤਾਂ ਕਿਤੋਂ ਵੀ ਕਰਵਾ ਸਕਦੇ ਹੈਗੇ, ਬਟ ਆਪਣੇ ਪ੍ਰਿੰਟ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ। ਆਪਾਂ ਪ੍ਰਿੰਟਾਂ ਦੇ ਨਾਮ ਤੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਅੱਗੇ ਜਾ ਰਹੇ ਹੈਗੇ ਕਿ ਤੁਹਾਡੇ ਪ੍ਰਿੰਟ ਅੱਛੇ ਹੁੰਦੇ ਨੇ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹਲਕਾ ਐਂਡ ਲਾਈਟ weight ਰਹੂਗਾ ਜੀ ਤੇ 1000 ਦੀ ਇਹਦੀ ਸ਼ਰਟ ਮਿਲੂਗੀ ਜੀ, ਸ਼ਿਪਿੰਗ ਫ੍ਰੀ ਹੋਊਗੀ। 1000 ਦੀ ਸ਼ਰਟ ਹੈਗੀ, ਸ਼ਿਪਿੰਗ ਫ੍ਰੀ ਹੋਊਗੀ। ਤੇ ਉਸ ਤੋਂ ਬਾਅਦ ਆ ਗਈ ਜੀ ਇਹ ਵਾਲੀ, ਇਹ ਕਰੇਪ ਦੇ ਉੱਤੇ ਹੈਗੀ ਹੈ ਜੀ ਸ਼ਰਟ। ਇਹ ਵੀ ਓਨਲੀ ਸ਼ਰਟ ਹੈਗੀ ਆਪਣੇ ਕੋਲੇ। ਸਾਰਾ ਜਿਹੜਾ ਇਹ ਡੋਰੀ ਦੇ ਨਾਲ ਨਾ ਹਾਈਲਾਈਟ ਕੀਤਾ ਹੋਇਆ, ਹੈਂਡ ਵਰਕ ਦੇ ਨਾਲ, ਡੋਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈਗਾ ਇਹ ਸਾਰਾ। ਕਰੇਪ ਦੀ ਸ਼ਰਟ ਰਹੂਗੀ ਜੀ। ਜਿਹੜਾ ਇਹਦਾ ਪ੍ਰਾਈਸ ਹੈਗਾ ਉਹ ਰਹੂਗਾ ਜੀ 1800 ਰੁਪਏ। ਓਨਲੀ ਸ਼ਰਟ ਦਾ ਪ੍ਰਾਈਸ ਹੈਗਾ ਜਿਹੜਾ 1800 ਰੁਪਏ ਰਹੂਗਾ ਜੀ, ਸ਼ਿਪਿੰਗ ਇਨਕਲੂਡ ਹੈਗੀ, ਸ਼ਿਪਿੰਗ ਫ੍ਰੀ ਰਹੂਗੀ। 1800 ਰੁਪਏ ਦੀ ਸ਼ਰਟ ਰਹੂਗੀ। ਤੁਸੀਂ ਪਲੀਜ਼, ਮੈਂ ਬਾਕੀ ਕੋਸ਼ਿਸ਼ ਕਰਾਂਗੀ ਕਿ ਮੈਂ ਸਾਰਿਆਂ ਦਾ ਸਕਰੀਨ ਦੇ ਉੱਤੇ ਰੇਟ ਲਾ ਦਾਂ। ਜਦੋਂ ਵੀ ਜਿਹੜਾ ਸੂਟ ਚੱਲੂਗਾ ਉਹਦਾ ਸਕਰੀਨ ਦੇ ਉੱਤੇ ਰੇਟ ਚੱਲੂਗਾ। ਤੁਸੀਂ ਪਲੀਜ਼ ਉਹਦੇ ਅਕੋਰਡਿੰਗ ਹੀ ਮੈਨੂੰ DM ਕਰਿਓ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਕਿਸੇ ਵੀ ਜਿਹੜੀ ਕੋਈ ਇਕੱਲੀ ਸ਼ਰਟ ਪਸੰਦ ਆ ਰਹੀ ਹੈ, ਜੇ ਪੂਰਾ ਸੂਟ ਬਣਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਮੇਰੇ ਤੋਂ ਬਾਟਮ, ਕਰੇਪ ਦੀ ਬਾਟਮ ਦੇਵਾਂਗੇ, ਜਾਂ ਫਿਰ ਜੇ ਟੀਸ਼ੂ 'ਚ ਲੈਣਾ ਚਾਹੁੰਦੇ ਹੋ, ਟੀਸ਼ੂ 'ਚ ਬਾਟਮ ਮਿਲ ਜੂਗੀ ਡਾਈ ਕਰਵਾ ਕੇ, ਕਰੇਪ 'ਚ ਮਿਲ ਜੂਗੀ। ਵਾਈਟ ਮੰਗਵਾਉਣੀ ਹੈ, ਡਾਈ ਕਰਵਾ ਕੇ ਮੰਗਵਾਉਣੀ ਹੈ, ਜਾਂ ਫਿਰ ਅੱਜ ਕੱਲ੍ਹ ਤਾਂ ਵਾਈਟ ਦੇ ਨਾਲ ਟ੍ਰੈਂਡਿੰਗ ਇੰਨੀ ਹੋਈ ਪਈ ਹੈਗੀ, ਕਰੀਮ ਦੇ ਨਾਲ ਟ੍ਰੈਂਡਿੰਗ ਆਪਣੇ ਕੋਲੇ ਹੁੰਦੀਆਂ ਨੇ, ਤਾਂ ਓਨਲੀ ਸ਼ਰਟ ਵੀ ਲੈ ਸਕਦੇ ਹੈਗੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆ ਰਿਹਾ ਹੈਗਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ DM ਕਰ ਸਕਦੇ ਹੋ 9253115036 ਦੇ ਉੱਤੇ। ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ। ਸਾਰੇ ਸੋਲੋ ਪੀਸ ਰਹਿਣਗੇ ਜੀ, ਇਹਨਾਂ ਨਾਲ ਦਾ ਕੋਈ ਡਬਲ ਸੂਟ ਨਹੀਂ ਮਿਲੂਗਾ, ਕੋਈ ਰਿਪੀਟ ਨਹੀਂ ਹੋਊਗਾ। ਜਿਹੜੀ ਭੈਣ ਨੇ ਲੈ ਲਿਆ ਤਾਂ ਜਿਹਦਾ ਸਭ ਤੋਂ ਪਹਿਲਾਂ ਆਰਡਰ ਆ ਗਿਆ, ਪੇਮੈਂਟ ਆ ਗਈ, ਉਸੇ ਨੂੰ ਆਪਾਂ ਦੇਵਾਂਗੇ ਜੀ ਤੇ ਦੁਬਾਰਾ ਇਹਨਾਂ ਨੂੰ ਰਿਪੀਟ ਨਹੀਂ ਕਰਾਂਗੇ ਆਪਾਂ। ਸਾਰੇ ਸੋਲੋ ਪੀਸ ਨੇ ਜੀ ਇਹ, ਰਿਪੀਟ ਹੋਣ ਵਾਲੀ ਕੋਈ ਚੀਜ਼ ਹੀ ਨਹੀਂ ਹੈਗੀ ਇਹਨਾਂ ਦੇ ਵਿੱਚ ਵੀ ਜਿਹੜੀ ਆਪਾਂ ਰਿਪੀਟ ਕਰ ਸਕੀਏ। ਤੇ ਇਹ ਸਾਰੇ ਸੂਟਾਂ ਬਾਰੇ ਜੇ ਫਿਰ ਵੀ ਕੋਈ ਕਨਫਿਊਜ਼ਨ ਹੈਗੀ ਹੈ ਤਾਂ ਤੁਸੀਂ ਮੈਨੂੰ 9253115036 ਤੇ ਕਿਸੇ ਵੀ ਟਾਈਮ ਮੈਸੇਜ ਕਰ ਸਕਦੇ ਹੋ। ਪਲੀਜ਼ ਪਹਿਲਾਂ ਕੋਸ਼ਿਸ਼ ਕਰਿਆ ਕਰੋ ਮੈਸੇਜ ਛੱਡਣ ਦੀ, ਬਾਅਦ ਚ ਕਾਲ ਕਰਿਆ ਕਰੋ ਤੁਸੀਂ।
ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟਸ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀ ਲੱਗਦੀਆਂ ਨੇ। Thank you so much.